ਉਸ ਦਾ ਆਤਮਾ ਜਿਸ ਨੇ ਯਿਸੂ ਨੂੰ ਮੁਰਦਿਆਂ ਵਿੱਚੋਂ ਜਿਵਾਲਿਆ, ਤੁਹਾਡੇ ਵਿੱਚ ਉਹਦਾ ਆਤਮਾ ਵਸਦਾ ਹੈ।
ਜਿਹਨੇ ਮਸੀਹ ਯਿਸੂ ਨੂੰ ਮੁਰਦਿਆਂ ਵਿੱਚੋਂ ਜਿਵਾਲਿਆ, ਉਹ ਆਤਮਾ ਦੇ ਵਸੀਲੇ ਨਾਲ ਜਿਹੜਾ ਤੁਹਾਡੇ ਵਿੱਚ ਵਸਦਾ ਹੈ, ਤੁਹਾਡੀਆਂ ਮਰਨਹਾਰ ਦੇਹੀਆਂ ਨੂੰ ਵੀ ਜਿਵਾਵੇਗਾ।
ਜਿਸ ਨੇ ਮਸੀਹ ਯਿਸੂ ਨੂੰ, ਜਿਹੜਾ ਮਰ ਗਿਆ ਸੀ, ਤੀਸਰੇ ਦਿਨ ਜੀ ਉੱਠਿਆ, ਆਪਣੇ ਆਤਮਾ ਦੇ ਵਸੀਲੇ ਨਾਲ ਉਸ ਨੂੰ ਉਠਾਇਆ ਤੇ ਤੁਹਾਡੀਆਂ ਮਰਨਹਾਰ ਦੇਹੀਆਂ ਨੂੰ ਵੀ, ਜੇ ਤੁਹਾਡੇ ਵਿੱਚ ਆਤਮਾ ਰੂਹ ਜਿਹੜਾ ਕੰਮ ਕਰੇਗਾ, ਤੇ ਫਿਰ ਤੁਹਾਡੀਆਂ ਮਰਨਹਾਰ ਦੇਹੀਆਂ ਜਿਹੜੀਆਂ ਆ, ਉਹ ਵੀ ਜੀ ਉੱਠਣਗੀਆਂ। ਉਹਦੇ ਆਤਮਾ ਦੇ ਵਸੀਲੇ ਨਾਲ, ਉਹਦੇ ਰੂਹ ਦੇ ਵਸੀਲੇ ਨਾਲ। ਉਹਦੇ ਆਤਮਾ ਤੋਂ ਬਿਨਾਂ ਅਸੀਂ ਜੀ ਨਹੀਂ ਉੱਠ ਸਕਦੇ। ਇਹ ਦੇਹੀ, ਇਹ ਜਿਸਮ ਜਾਨ, ਖੁਦਾ ਦਾ ਕਲਾਮ ਕਹਿੰਦਾ, ਜਿਹੜਾ ਇਸ ਧਰਤੀ ਦੇ ਉੱਤੇ ਆਇਆ, ਇੱਕ ਦਿਨ ਇਹ ਜਿਸਮ ਜਿਹੜਾ ਇਹ ਜਾਂਦਾ ਰਹਿਣਾ। ਇਹ ਜਿਸਮ ਮਿੱਟੀ ਹੈ ਤੇ ਮਿੱਟੀ ਦੇ ਵਿੱਚ ਚਲਾ ਜਾਣਾ। ਪਰ ਇੱਕ ਗੌਰ ਕਰੀਏ, ਯਿਸੂ ਮਸੀਹ ਨੂੰ ਜਿਹੜਾ ਆਤਮਾ ਵਸਦਾ ਸੀ ਉਹਦੇ ਅੰਦਰ, ਰੂਹ ਖੁਦਾ ਦਾ ਵਸਦਾ ਸੀ, ਤੇ ਉਸੇ ਰੂਹ ਦੇ ਵਸੀਲੇ ਨਾਲ ਪ੍ਰਭੂ ਯਿਸੂ ਜੀ ਮੁਰਦਿਆਂ ਵਿੱਚੋਂ ਜੀ ਉੱਠੇ। ਬੋਲੇ ਹਾਲੇਲੂਇਆ। ਤੁਹਾਡਾ ਸਰੀਰ ਬਦਲ ਜਾਏਗਾ। ਤੁਹਾਡਾ ਜਿਹੜਾ ਸਰੀਰ ਆ, ਉਹ ਆਤਮਾ ਦੇ ਵਿੱਚ ਬਦਲ ਜਾਏਗਾ। ਇਹ ਓਨਾ ਚਿਰ ਤੀਕਰ ਅਸੀਂ, ਜਿੰਨਾ ਚਿਰ ਤੀਕਰ ਇਸ ਧਰਤੀ ਦੇ ਉੱਤੇ ਹਾਂ, ਜਿੰਨਾ ਚਿਰ ਤੀਕਰ ਧਰਤੀ ਦੇ ਉੱਤੇ ਆਪਾਂ ਰਹਿ ਰਹੇ ਹਾਂ, ਓਨਾ ਚਿਰ ਤੀਕਰ ਸਾਨੂੰ ਆਪਣਾ ਜੀਵਨ ਜਿਹੜਾ ਆ, ਜੇਕਰ ਆਤਮਾ ਦੇ ਵਸੀਲੇ ਨਾਲ ਚੱਲਾਂਗੇ, ਰੂਹ ਦੇ ਵਸੀਲੇ ਨਾਲ ਚੱਲਾਂਗੇ, ਰੂਹ ਦੀ ਇਬਾਦਤ ਕਰਾਂਗੇ, ਤੇ ਗੌਰ ਕਰੋ, ਬਾਈਬਲ ਦੇ ਵਿੱਚ ਲਿਖਿਆ, ਜਿਹੜਾ ਯਿਸੂ ਤੇ ਵਿਸ਼ਵਾਸ ਕਰਦਾ, ਯਿਸੂ ਤੇ ਨਿਹਚਾ ਕਰਦਾ, ਭਾਵੇਂ ਮਰ ਵੀ ਜਾਵੇ ਤਾਂ ਮਰਿਆ ਨਹੀਂ ਰਹੇਗਾ। ਬੋਲੇ ਹਾਲੇਲੂਇਆ। ਯਿਸੂ ਪ੍ਰਭੂ ਨੇ ਉਸ ਔਰਤ ਦੇ ਨਾਲ, ਜਿਹੜੀ ਮਰੀਅਮ ਤੇ ਮਰਗਦਲੀਨੀ ਦੋਨੋਂ ਭੈਣਾਂ ਸੀ, ਜਦੋਂ ਉਹਨਾਂ ਦਾ ਭਰਾ ਮਰ ਗਿਆ ਤੇ ਯਿਸੂ ਪ੍ਰਭੂ ਨੇ ਆਖਿਆ, ਜੇਕਰ ਤੁਸੀਂ ਨਿਹਚਾ ਕਰੋ ਤੇ ਤੁਹਾਡਾ ਭਰਾ ਜੀ ਉੱਠੇਗਾ। ਔਰ ਜਿਹੜਾ ਆਤਮਾ ਸਾਡੇ ਜੀਵਨ ਦੇ ਵਿੱਚ ਵਸੇਗਾ, ਜਿਹੜਾ ਆਤਮਾ ਸਾਡੇ ਵਿੱਚ ਰਹੇਗਾ, ਪਵਿੱਤਰ ਆਤਮਾ, ਉਹ ਕੀ ਕਰੇਗਾ? ਸਾਨੂੰ ਮੁਰਦਿਆਂ ਦੇ ਵਿੱਚੋਂ ਜਿਵਾਵੇਗਾ। ਬੋਲੋ, ਕਿੰਨਾਂ ਚੋਂ ਜਿਵਾਵੇਗਾ? ਸਾਰੇ ਬੋਲੋ, ਕਿੰਨਾਂ ਚੋਂ? ਮੁਰਦਿਆਂ ਚੋਂ। ਮੁਰਦੇ ਜਿਹੜੇ ਹੁੰਦੇ ਆ, ਖੁਦਾ ਦੇ ਕਲਾਮ 'ਚ ਲਿਖਿਆ ਕਿ ਪਰਮੇਸ਼ਵਰ ਜਿਉਂਦਿਆਂ ਦਾ ਹੈ।
ਬੋਲੋ, ਪਰਮੇਸ਼ਵਰ ਕਿਹਨਾਂ ਦਾ ਆ? ਜਿਉਂਦਿਆਂ ਦਾ, ਮੁਰਦਿਆਂ ਦਾ ਨਹੀਂ। ਮੁਰਦਿਆਂ ਦਾ ਖੁਦਾ ਨਹੀਂ। ਔਰ ਪਰਮੇਸ਼ਵਰ ਉਹਨਾਂ ਦਾ ਆ ਜਿਹੜੇ ਜਿਉਂਦੇ ਆ। ਜਿਹੜੇ ਮੁਰਦੇ ਐ ਉਹਨਾਂ ਦਾ ਪ੍ਰਭੂ ਨਹੀਂ, ਪ੍ਰਭੂ ਹੈ ਉਹਨਾਂ ਦਾ ਜਿਹੜੇ ਜਿਉਂਦੇ ਆ। ਤੇ ਪਰਮੇਸ਼ਵਰ ਫਜ਼ਲ ਦੇ ਦੁਆਰਾ, ਬੋਲੇ ਹਾਲੇਲੂਇਆ, ਹਾਲੇਲੂਇਆ। ਮੱਤੀ ਦੀ ਅੰਜੀਲ ਔਰ ਉਸ ਤੇ ਜਦੋਂ ਤੁਸੀਂ 22 ਅਧਿਆਇ ਔਰ ਉਹਦੇ ਅਸੀਂ 27 ਵਚਨ ਨੂੰ ਪੜਾਂਗੇ ਤਾਂ ਪ੍ਰਭੂ ਜੀ ਦਾ ਪਾਕ ਕਲਾਮ ਕੀ ਕਹਿੰਦਾ।
ਅਤੇ ਸਾਰਿਆਂ ਦੇ ਪਿੱਛੋਂ ਉਹ ਤੀਵੀਂ ਵੀ ਮਰ ਗਈ।
ਹਾਂ, 32 ਵਚਨ ਪੜ੍ਹੀਏ।
ਕਿ ਮੈਂ ਅਬਰਾਹਮ ਦਾ ਪਰਮੇਸ਼ਰ ਅਤੇ ਇਸਾਕ ਦਾ ਪਰਮੇਸ਼ਰ ਅਤੇ ਯਾਕੂਬ ਦਾ ਪਰਮੇਸ਼ਰ।
ਮੈਂ ਇਬਰਾਹਿਮ ਦਾ ਪਰਮੇਸ਼ਵਰ, ਯਾਕੂਬ ਦਾ ਪਰਮੇਸ਼ਵਰ ਹਾਂ। ਹਾਂ,
ਮੁਰਦਿਆਂ ਦਾ ਪਰਮੇਸ਼ਰ ਨਹੀਂ, ਪਰ ਜਿਉਂਦਿਆਂ ਦਾ ਹਾਂ।
ਬੋਲੋ, ਕਿੰਨਾ ਦਾ ਪਰਮੇਸ਼ਵਰ ਆ? ਹੱਥ ਉਠਾ ਕੇ ਹਾਲੇਲੂਇਆ ਬੋਲੋ। ਕਿੰਨਾ ਦਾ ਪ੍ਰਭੂ ਆ? ਜਿਉਂਦਿਆਂ ਦਾ, ਮੁਰਦਿਆਂ ਦਾ ਨਹੀਂ। ਇਹ ਜੇ ਦੇਹੀ ਦੇ ਵਿੱਚ ਜੇ ਆਤਮਾ ਆ ਤੇ ਤੁਸੀਂ ਜੀਵਨ ਦੇ ਵਿੱਚ ਰਹਿੰਦੇ ਜੋ, ਜੇ ਆਤਮਾ ਦੇ ਵਿੱਚ ਨਹੀਂ, ਤੁਹਾਡੇ ਅੰਦਰ ਰੂਹ ਨਹੀਂ, ਤੇ ਉਹ ਮਸੀਹ ਦਾ ਨਹੀਂ। ਇਸੇ ਕਰਕੇ ਪ੍ਰਭੂ ਯਿਸੂ ਨੇ ਵਚਨ ਕਿਹਾ, ਮੁਰਦਿਆਂ ਨੂੰ ਆਪਣੇ ਮੁਰਦੇ ਦੱਬਣ ਦਿਓ। ਬੋਲੋ, ਕਿੰਨਾਂ ਨੂੰ? ਜਿਹੜੇ ਪ੍ਰਭੂ ਦੇ ਪਿਆਰ ਤੋਂ ਖਾਲੀ ਹੈ, ਜਿਹੜੇ ਪਰਮੇਸ਼ਵਰ ਦੇ ਪਿਆਰ ਤੋਂ ਦੂਰ ਆ, ਜਿਹੜੇ ਪ੍ਰਭੂ ਦੇ ਪਿਆਰ ਤੋਂ ਲਾਂਭੇ ਆ, ਉਹਨਾਂ ਨੂੰ ਕਿਹਾ ਗਿਆ ਕਿ ਉਹ ਮੁਰਦੇ ਆ, ਭਾਵੇਂ ਜੀਂਦੇ। ਮੈਂ ਪਹਿਲਾਂ ਇੱਕ ਉਦਾਹਰਨ ਦਿੱਤੀ, ਦਿਲ ਸੁੱਤਾ ਜਾਗਦਾ ਮੂੰਹ। ਤੁਸੀਂ ਸੁੱਤੇ, ਅੰਦਰ ਤੁਹਾਡਾ ਸੁੱਤਾ ਆ, ਭਾਵੇਂ ਬਾਹਰੋਂ ਤੁਸੀਂ ਜਾਗਦੇ ਹੋ, ਕੋਈ ਫਾਇਦਾ ਨਹੀਂ ਹੁੰਦਾ। ਫਾਇਦਾ ਉਹਦਾ ਆ ਤੁਸੀਂ ਅੰਦਰੋਂ ਵੀ ਰੂਹਾਨੀਅਤ ਵਿੱਚ ਜਾਗਦੇ ਹੋ। ਬੋਲੇ ਹਾਲੇਲੂਇਆ। ਉਹ ਜਿਉਂਦਿਆਂ ਦਾ ਪਰਮੇਸ਼ਵਰ ਆ। ਬੇਸ਼ੱਕ ਬੰਦਾ ਜਿਉਂਦਾ ਆ, ਪਰ ਉਹਦੇ ਅੰਦਰ ਆਤਮਾ ਨਹੀਂ, ਉਹਦੇ ਅੰਦਰ ਜਿਉਂਦਾ ਕਲਾਮ ਨਹੀਂ, ਉਹਦੇ ਅੰਦਰ ਜਿਉਂਦਾ ਕਲਾਮ ਕੰਮ ਨਹੀਂ ਕਰ ਰਿਹਾ, ਤੇ ਉਹ ਮੁਰਦਾ ਆ। ਮੁਰਦਿਆਂ ਦਾ ਪਰਮੇਸ਼ਵਰ ਨਹੀਂ, ਪਰਮੇਸ਼ਵਰ ਆ ਜਿਉਂਦਿਆਂ ਦਾ। ਜਿਹੜੇ ਜਿਉਂਦੇ ਆ ਉਹ ਪਰਮੇਸ਼ਵਰ ਦੀ ਮਹਿਮਾ ਕਰਦੇ ਆ। ਬੋਲੇ ਹਾਲੇਲੂਇਆ। ਕੌਣ ਮਹਿਮਾ ਕਰਦੇ ਆ? ਇਸੇ ਕਰਕੇ ਦਾਊਦ ਨੇ ਕਿਹਾ, ਹੇ ਪ੍ਰਭੂ ਮੇਰੇ ਉੱਤੇ ਰਹਿਮ ਕਰ, ਜਿਉਂਦੇ ਹੀ ਤੇਰੀ ਮਹਿਮਾ ਕਰਦੇ ਆ, ਜਿਉਂਦੇ ਹੀ ਤੇਰੀ ਵਡਿਆਈ ਕਰਦੇ ਆ, ਜਿਉਂਦੇ ਹੀ ਸੰਗਤ ਕਰਦੇ ਆ, ਜਿਉਂਦੇ ਹੀ ਤੇਰੇ ਵਚਨ ਮੰਨਦੇ ਆ, ਮੁਰਦੇ ਮੰਨਦੇ ਨਹੀਂ। ਕਿਉਂਕਿ ਮੁਰਦਾ ਮੁਰਦੇ ਨੂੰ ਆਵਾਜ਼ ਦਓਗੇ ਉਹਨੇ ਉੱਠਣਾ ਨਹੀਂ, ਪਰ ਜਿਹੜੇ ਜਿਉਂਦੇ ਆ ਉਹ ਪਰਮੇਸ਼ਵਰ ਦੇ ਵਚਨਾਂ ਨੂੰ ਕਬੂਲ ਕਰਦੇ ਆ। ਉਹ ਪਰਮੇਸ਼ਵਰ ਜਿਉਂਦਿਆਂ ਦਾ ਆ।
ਜੇ ਤੁਹਾਡੇ ਅੰਦਰ ਆਤਮਾ ਵਸਦਾ ਆ, ਜੇ ਤੁਹਾਡੇ ਅੰਦਰ ਪਵਿੱਤਰ ਆਤਮਾ ਹੈ, ਤੇ ਤੁਸੀਂ ਉਹਦੇ ਜੋ, ਉਹ ਤੁਹਾਡਾ ਆ। ਪਵਿੱਤਰ ਆਤਮਾ ਤੁਹਾਡੀ ਜ਼ਿੰਦਗੀ ਦੇ ਵਿੱਚ ਰਹਿਣਾ, ਪਵਿੱਤਰ ਆਤਮਾ ਤੁਹਾਡੇ ਅੰਦਰ ਬਰਕਰਾਰ ਰਹਿਣਾ ਬਹੁਤ ਬਹੁਤ ਜ਼ਰੂਰੀ ਹੈ। ਬੋਲੇ ਹਾਲੇਲੂਇਆ, ਹਾਲੇਲੂਇਆ। ਜੇਕਰ ਪਵਿੱਤਰ ਆਤਮਾ ਨਹੀਂ ਤੇ ਅਸੀਂ ਯਿਸੂ ਦੇ ਵੀ ਨਹੀਂ। ਰੋਮੀਆਂ ਦੀ ਪੱਤਰੀ ਔਰ ਉਹਦੇ 8 ਅਧਿਆਇ, ਰੋਮੀਆਂ ਦੀ ਪੱਤਰੀ ਉਹਦੇ 8 ਅਧਿਆਇ 8 ਵਚਨ ਪੜ੍ਹ ਕੇ ਦੇਖੋ।
ਅਤੇ ਜਿਹੜੇ ਸਰੀਰ ਦੇ ਹਨ, ਉਹ ਪਰਮੇਸ਼ਰ ਨੂੰ ਪ੍ਰਸੰਨ ਨਹੀਂ ਕਰ ਸਕਦੇ।
10 ਵਚਨ ਪੜ੍ਹੀਏ,
ਪਰ ਜੇ ਮਸੀਹ ਤੁਹਾਡੇ
9 ਵਚਨ ਪੜ੍ਹ ਦਿਓ, 9 ਹੀ ਪੜ੍ਹ ਦਿਓ।
ਪਰ ਤੁਸੀਂ ਸਰੀਰਕ ਨਹੀਂ ਸਗੋਂ ਆਤਮਿਕ ਹੋ।
ਤੁਸੀਂ ਸਰੀਰਕ ਨਹੀਂ ਹੋ ਸਗੋਂ ਆਤਮਿਕ ਹੋ।
ਪਰ ਤਦੇ ਜੇ ਪਰਮੇਸ਼ਰ ਦਾ ਆਤਮਾ ਤੁਹਾਡੇ ਵਿੱਚ ਵਸਦਾ ਹੋਵੇ।
ਤੁਸੀਂ ਸਰੀਰਕ ਨਹੀਂ, ਤੁਸੀਂ ਆਤਮਿਕ ਹੋ। ਤਦ ਜੇ ਪਰਮੇਸ਼ਵਰ ਦਾ ਆਤਮਾ ਕਿੱਥੇ ਬੋਲੋ ਤੁਹਾਡੇ ਵਿੱਚ ਵਸਦਾ ਹੋਵੇ।
ਪਰੰਤੂ
ਕਿੱਥੇ ਵਸਦਾ ਹੋਵੇ ਬੋਲੋ? ਸਾਡੇ ਵਿੱਚ ਵਸੇ, ਤੇ ਫਿਰ ਅਸੀਂ ਮਸੀਹ ਦੇ ਹਾਂ। ਹਾਂਜੀ,
ਜਿਹਦੇ ਵਿੱਚ ਮਸੀਹ ਦਾ ਆਤਮਾ ਨਹੀਂ ਹੈ,
ਜਿਸ ਦੇ ਵਿੱਚ ਪਵਿੱਤਰ ਆਤਮਾ ਖੁਦਾ ਦਾ ਰੂਹ ਨਹੀਂ ਹੈ,
ਉਹ ਉਹਦਾ ਨਹੀਂ ਹੈ।
ਉਹ ਯਿਸੂ ਦਾ ਨਹੀਂ ਹੈ। ਯਿਸੂ ਦਾ ਕੌਣ ਆ? ਜਿਹਦੇ ਵਿੱਚ ਆਤਮਾ ਆ, ਜਿਹਦੇ ਵਿੱਚ ਰੂਹ ਕੰਮ ਕਰਦਾ ਆ, ਜਿਹਦੇ ਵਿੱਚ ਪਵਿੱਤਰ ਆਤਮਾ ਕੰਮ ਕਰਦਾ ਹੈ। ਪਵਿੱਤਰ ਆਤਮਾ ਨਹੀਂ ਤੇ ਅਸੀਂ ਯਿਸੂ ਦੇ ਨਹੀਂ। ਪਵਿੱਤਰ ਆਤਮਾ ਸਾਡੇ ਵਿੱਚ ਹੋਣਾ ਲਾਜ਼ਮੀ ਹੈ। ਉਹ ਮੁਰਦਿਆਂ ਵਿੱਚੋਂ ਜਿਵਾਉਂਦਾ ਆ, ਉਹ ਮੁਰਦਿਆਂ ਵਿੱਚ ਰਹਿਣ ਨਹੀਂ ਦਿੰਦਾ, ਉਹ ਮੁਰਦਿਆਂ ਦੇ ਵਿੱਚੋਂ ਜਿਵਾਉਂਦਾ ਆ। ਉਹਦਾ ਆਤਮਾ ਕੀ ਕਰੇਗਾ? ਆਵਾਜ਼ ਦੇਵੇਗਾ ਤੇ ਮੁਰਦੇ ਜੀ ਉੱਠਣਗੇ। ਬੋਲੇ ਹਾਲੇਲੂਇਆ। ਜਦੋਂ ਆਤਮਾ ਹੋਵੇਗਾ, ਜਿਵੇਂ ਮੈਂ ਕਈ ਵਾਰੀ ਉਦਾਹਰਨ ਦਿੱਤੀ ਹੈ ਕਿ ਸਿਲੰਡਰ ਦੇ ਵਿੱਚ ਗੈਸ ਹੋਵੇਗੀ, ਤੁਸੀਂ ਉਹਨੂੰ ਲਾਈਟਰ ਲਾਓਗੇ ਉਹ ਬਲੇਗਾ। ਸਿਲੰਡਰ ਖਾਲੀ ਹੋਏਗਾ, ਉਹਨੂੰ ਲਾਈਟਰ ਲਾਓਗੇ ਕਦੀ ਵੀ ਨਹੀਂ ਬਲੇਗੀ ਉਹ 'ਚੋਂ ਅੱਗ, ਕਿਉਂਕਿ ਉਹ ਖਾਲੀ ਹੈ। ਇਸੇ ਤਰ੍ਹਾਂ ਆਪਣੇ ਆਪਣੇ ਜੀਵਨ ਦੇ ਅੰਦਰ ਪਵਿੱਤਰ ਆਤਮਾ ਰੱਖਣਾ, ਪਵਿੱਤਰ ਆਤਮਾ ਦੀ ਹਜ਼ੂਰੀ ਵਿੱਚ ਬਣ ਕੇ ਰਹਿਣਾ, ਪਵਿੱਤਰ ਆਤਮਾ ਦੀ ਹਜ਼ੂਰੀ ਵਿੱਚ ਬਣੇ ਰਹਿਣਾ। ਉਹੀ ਲੋਕ ਉਠਾਏ ਜਾਣੇ ਆ। ਯਿਸੂ ਮਸੀਹ ਕਿਉਂ ਜੀ ਉੱਠਿਆ ਮੁਰਦਿਆਂ ਵਿੱਚੋਂ? ਉਹ ਉਸੇ ਵਾਸਤੇ ਜੀ ਉੱਠਿਆ ਕਿ ਉਹਦੇ ਵਿੱਚ ਪਵਿੱਤਰ ਆਤਮਾ ਸੀ। ਬੋਲੋ, ਉਹਦੇ ਵਿੱਚ ਕੀ ਸੀ? ਆਤਮਾ ਸੀ। ਆਤਮਾ ਬੰਦੇ ਨੂੰ ਜਵਾਉਂਦਾ ਆ। ਆਤਮਾ ਹੋਵੇਗਾ, ਜੀ ਉੱਠੇਗਾ। ਆਤਮਾ ਨਹੀਂ ਤੇ ਖਾਲੀ ਹੈ। ਔਰ ਗੌਰ ਕਰੀਏ, ਯਿਸੂ ਮਸੀਹ ਮੁਰਦਿਆਂ ਵਿੱਚੋਂ ਜੀ ਉੱਠਿਆ, ਉਹਦੇ ਅੰਦਰ ਪਵਿੱਤਰ ਆਤਮਾ ਸੀ। ਤੁਹਾਡੇ ਜੀਵਨ ਦੇ ਅੰਦਰ ਜੇ ਪਰਮੇਸ਼ਵਰ ਦਾ ਆਤਮਾ ਵਾਸ ਕਰਦਾ ਹੈ, ਪਰਮੇਸ਼ਵਰ ਦਾ ਆਤਮਾ ਤੁਹਾਡੇ ਵਿੱਚ ਆ, ਤੇ ਤੁਸੀਂ ਮਸੀਹ ਦੇ ਜੋ। ਜੇ ਮਸੀਹ ਦਾ ਆਤਮਾ ਨਹੀਂ ਤੇ ਉਹ ਮਸੀਹ ਦਾ ਨਹੀਂ। ਜਦੋਂ ਆਤਮਾ ਆਉਂਦਾ ਆ।